ਇਹ ਵੀਰਾ ਵਾ, ਇਹਦਾ ਨਾਮ ਵੀ ਗੁਰਪ੍ਰੀਤ ਆ, ਪਿੱਛੇ ਵੀਲ ਚੇਅਰ ਤੇ ਬੈਠਾ।
ਆਵੇ ਤੇ ਮਾਤਾ ਜੀ।
ਇਹ ਮਾਂ ਟੀਚਰ ਆ, ਰਿਟਾਇਰਡ ਟੀਚਰ ਨੇ। ਮਾਤਾ ਪਰਮਜੀਤ ਕੌਰ ਜੀ, ਆ ਜਾਓ ਅੱਗੇ।
ਨਹੀਂ, ਮੂੰਹ ਬੰਦ ਕਰ ਬੇਟੇ।
ਇਹ ਬੇਟਾ ਮਾਂ ਦਾ ਜੀ 100% ਡਿਸੇਬਲ ਆ। ਇਹ ਮਾਂ 53, ਕਿੰਨੇ ਸਾਲ ਹੋ ਗਏ ਮਾਂ ਇਹਨਾਂ ਨੂੰ? 54ਵਾਂ ਸਾਲ ਲੱਗ ਗਿਆ ਜੀ। ਇਦਾਂ ਹੀ ਆ 54 ਸਾਲਾਂ ਤੋਂ। ਤੇ ਘਰ ਵਾਲਾ ਵੀ ਤੁਰ ਗਿਆ, ਸਕਾ ਇਹਦਾ ਭਰਾ ਸੀ ਇੱਕ ਜਿਹੜਾ ਪੜ੍ਹਿਆ ਲਿਖਿਆ ਸੀ, ਐਜੂਕੇਟਡ ਸੀ, ਉਹ ਵੀ ਤੁਰ ਗਿਆ ਇਸ ਦੁਨੀਆ ਤੋਂ। ਲੋਕਾਂ ਨੇ ਪ੍ਰਾਪਰਟੀ ਪੈਸਾ ਖੋਹਣ ਨੂੰ ਤੁਰ ਪਏ, ਇਸ ਮਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਤੇ ਇਕੱਲੀ ਮਾਂ ਹੁਣ ਕਿਵੇਂ ਨਵਾਉਂਦੀ ਆ, ਕਿਵੇਂ ਇਹਨੂੰ ਰੋਟੀ ਖਵਾਉਂਦੀ ਆ, ਕਿਵੇਂ ਇਹਨੂੰ ਸਾਫ ਸਾਫ ਸਫਾਈਆਂ ਕਰਦੀ ਆ, ਕਿ ਜਾਂ ਇਹ ਜਾਣਦੀ ਜਾਂ ਤਾਂ ਰੱਬ ਜਾਣਦਾ। ਮੈਂ ਇਸ ਮਾਂ ਦੇ ਘਰ ਗਿਆ ਸੀ ਅੱਜ ਤੋਂ ਮਹੀਨਾ ਕੁ ਪਹਿਲਾਂ, ਤੇ ਮੈਂ ਉਸ ਚੀਜ਼ ਨੂੰ ਮਹਿਸੂਸ ਕਰਕੇ ਆਇਆ ਉਸ ਘਰ ਨੂੰ, ਕਿੱਦਾਂ ਵਾਸ਼ਰੂਮ 'ਚ ਮਾਂ ਇਹਨੂੰ ਵੀਲ ਚੇਅਰ 'ਤੇ ਪਾ ਕੇ ਲੈ ਕੇ ਜਾਂਦੀ, ਇੰਨੇ ਭਾਰੇ ਸਰੀਰ ਨੂੰ ਮਾਂ ਦੇ ਵਿੱਚੋਂ ਉਹ ਤਾਕਤ ਮੁੱਕਦੀ ਜਾਂਦੀ ਹੈ। ਮਾਂ ਕੋਲੇ ਪੈਸਾ ਵੀ ਹੈ, ਸਭ ਕੁਛ ਹੈਗਾ, ਪਰ ਉਹ ਨਹੀਂ ਹੈਗਾ ਜੋ ਚਾਹੀਦਾ। ਸੱਚੀ ਉਹ ਸਾਧੂ ਨੇ ਤਾਂ 15 ਸਾਲ ਦੀ ਉਮਰ 'ਚ, 14 ਸਾਲ ਦੀ ਉਮਰ 'ਚ ਜਾ ਕੇ ਉਹ ਡਿਸੀਜਨ ਲੈ ਲਿਆ, ਪਰ ਇਹ ਮਾਂ ਦਾ ਜਿਗਰਾ ਦੇਖੋ, 54 ਸਾਲ ਹੋ ਗਏ ਇਸ ਮਾਂ ਨੂੰ ਉਸ ਪੁੱਤ ਦੇ ਨਾਲ। ਹਰ ਇੱਕ ਗੱਲ ਸਮਝਦੀ ਹੈ, ਗੁੰਗੇ ਦੀਆਂ ਰਮਜ਼ਾਂ ਗੁੰਗੇ ਦੀ ਮਾਂ ਹੀ ਜਾਣੇ। ਉਹ ਕੀ ਕਹਿਣਾ ਚਾਹੁੰਦਾ ਇਹ ਸਮਝਦੀ ਹੈ। ਉਹ ਝਾਕ ਰਿਹਾ, ਇਹਨੂੰ ਮਾਂ ਨੂੰ ਪਤਾ ਉਹ ਕੀ ਕਹਿਣਾ ਚਾਹੁੰਦਾ।
ਕੀ ਕਹਿੰਦੇ ਆ ਜੀ ਇਹ? ਕੀ ਕਹਿੰਦੇ ਇਹ, ਸਮਝਦੇ ਆ ਕੁਛ?
ਬਸ ਖੁਸ਼ ਆ ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਦੇਖ ਕੇ ਖੁਸ਼ ਹੋ ਜਾਂਦੇ ਕਿ ਦਿਨ ਜਾਣ।
ਜਿਸ ਦਿਨ ਮੈਂ ਕਿੰਨੇ ਸਾਲਾਂ ਬਾਅਦ ਨਿਕਲੇ ਸੀ ਉਸ ਦਿਨ ਆਪਾਂ ਜਿੱਦਣ ਫਿਲਮ ਆਈ ਸੀ ਦੇਖਣ,
ਇਹਨੂੰ ਹੁਣ 3 ਸਾਲ ਹੋ ਗਏ।
2.75 ਸਾਲ ਬਾਅਦ ਇਹਨੇ ਸੂਰਜ ਦੇਖਿਆ ਸੀ। ਤੇ ਇੱਦਾਂ ਮੂਵੀ ਦੇਖੀ ਜਾਂ ਬਾਹਰ ਆਇਆ
ਸਾਡਾ ਛੋਟਾ ਬੇਟਾ ਸੀ ਨਾ, ਉਹ ਲੈ ਲੂ ਜਾਂਦੀ ਸੀ ਬਾਹਰ, ਘੁਮਾ ਦਿੰਦੀ ਸੀ ਤੇ ਆਪ ਵੀ ਚੱਕ ਲੈਂਦੀ ਸੀ, ਮੈਂ ਵੀ ਮਤਲਬ ਵੀਲ ਚੇਅਰ ਤੇ। ਹੁਣ ਮੈਂ ਇੱਕ ਦੋ ਵਾਰੀ ਇਹ ਵੀ ਡਿੱਗ ਪਿਆ, ਮੈਂ ਵੀ ਡਿੱਗ ਪਈ, ਮੈਨੂੰ ਵੀ ਪ੍ਰੋਬਲਮ, ਤੁਰਿਆ ਨਹੀਂ ਜਾਂਦਾ। ਫਿਰ ਇਹਨੂੰ ਉਧਰ ਬੈੱਡ ਤੇ ਹੀ।
ਕੋਈ ਨਹੀਂ ਆਉਂਦਾ,
ਮੈਂ ਤਾਂ ਸਭ ਹੈਲਪ, ਕੋਈ ਰਿਸ਼ਤੇਦਾਰ ਨਹੀਂ ਛੱਡਿਆ ਜਿਹਦੀ ਮੈਂ ਹੈਲਪ ਨਾ ਕੀਤੀ, ਪਰ ਮੈਨੂੰ ਇਹਦੇ ਪਿੱਛੇ ਮੈਨੂੰ ਕੋਈ ਨਹੀਂ ਪੁੱਛਦਾ।
ਕੋਈ ਪ੍ਰੋਗਰਾਮ ਖੁਸ਼ੀਆਂ ਤੇ ਵੀ ਨਹੀਂ ਸੱਦਦਾ ਵੀ ਕਿੱਥੇ ਕਿਵੇਂ ਲਿਆਵਾਂਗੇ। ਜਿਸ ਦਿਨ ਮਾਂ ਸੁਪਨਿਆਂ ਦੇ ਘਰ ਆਈ ਨਾ ਪਹਿਲੀ ਵਾਰੀ, ਤਾਂ ਮਾਂ ਨੇ ਦੱਸੀ ਮੈਨੂੰ ਇਹ। ਮੈਂ ਕਿਹਾ ਮਾਂ ਅਸੀਂ ਤਾਂ ਇੰਨੇ ਜਾਣੇ ਆ, ਇੰਨਿਆਂ ਨੂੰ ਸਾਹਮਣੇ, ਠੀਕ ਹੈ ਸਾਨੂੰ ਲੋਕ ਐਪਰੀਸ਼ੀਏਟ ਕਰਦੇ ਆ। ਮੈਂ ਕਿਹਾ ਤੂੰ ਉਹ ਮਾਂ ਵਾਂ ਜਿਹਨੇ ਕਰੋੜ ਦੇ ਵਿੱਚੋਂ ਲੱਖ ਦਾਨ ਕੀਤਾ ਤੇ ਇੱਕ ਨੇ 10 ਰੁਪਈਏ ਦੇ ਵਿੱਚੋਂ ਰੁਪਈਆ ਦਾਨ ਕੀਤਾ। ਮੈਂ ਕਿਹਾ ਉਹ ਸੇਵਾ ਤੇਰੀ ਮਾਂ, ਵੀ ਅਸੀਂ ਤਾਂ ਇੰਨੇ ਰਲ ਕੇ ਕਰ ਰਹੇ ਹਾਂ, ਤੂੰ ਕੱਲੀ ਕਿੱਡਾ ਵੱਡਾ ਬਾਈ। 54 ਸਾਲ ਜਿੱਦਣ ਜੰਮਿਆ ਸੀ ਉਸ ਦਿਨ ਤੋਂ ਹੀ ਆਇਆ। ਭਰਾ ਸੀ ਜਿਹੜਾ ਉਹ ਕੁਛ ਸਾਲ ਪਹਿਲਾਂ ਚਲਿਆ ਗਿਆ, ਉਹਦੇ ਨਾਂ 'ਤੇ ਜਾਅਲੀ ਕਾਗਜ਼ ਬਣਾ ਕੇ ਪੈਸਾ ਪ੍ਰਾਪਰਟੀ ਸਭ ਕੁਝ ਲੋਕਾਂ ਨੇ ਹੜੱਪ ਲਿਆ।
ਇਹ ਅੱਜ ਤੁਸੀਂ ਇੱਥੇ ਆਏ, ਸਾਨੂੰ ਬਹੁਤ ਮਾਣ ਹੋਇਆ, ਖੁਸ਼ੀ ਹੋਈ। ਸਾਡੇ ਕੋਲੇ ਬਹੁਤ ਸਾਰੇ ਅੱਜ ਕਿਰਦਾਰ, ਦੋ ਮਾਵਾਂ ਸਾਡੀਆਂ, ਇੱਕ ਲਖੀਆ ਮਾਤਾ ਤੇ ਜੋਗਿੰਦਰ ਕੌਰ ਮਾਤਾ, ਦੋਨੋਂ ਬਲਾਈਂਡ ਸੀਗੀਆਂ। ਅੱਜ ਉਹ ਆਪਣੀਆਂ ਉਹਨਾਂ ਅੱਖਾਂ ਦੇ ਨਾਲ ਇਹ ਫਿਲਮ ਦੇਖਣ ਆਈਆਂ।
ਵਾਓ।
ਤੇ ਇਹ ਮਤਲਬ ਸਾਡੇ ਲਈ ਵੀ ਜੋ ਇਹ ਹੋ ਰਿਹਾ, ਇਹ ਕਿਸੇ ਸੁਪਨੇ ਤੋਂ ਘੱਟ ਨਹੀਂ, ਪਰ ਜੋ ਤੁਸੀਂ ਕਰਿਆ ਇਸ ਫਿਲਮ ਦੇ ਰਾਹੀਂ ਬਹੁਤ ਸਾਰੇ ਲੋਕਾਂ 'ਚ ਮੈਸੇਜ ਜਾ ਰਿਹਾ। ਬਹੁਤ ਸਾਰੇ ਲੋਕ ਅੱਜ ਇੱਥੇ ਵੀ ਬਹੁਤ ਸਾਰੇ ਲੋਕ ਤਾੜੀਆਂ ਵੀ ਮਾਰ ਰਹੇ ਸੀ, ਬਹੁਤ ਸਾਰੇ ਲੋਕ ਦੀਆਂ ਅੱਖਾਂ ਵੀ ਨਮ ਹੋ ਰਹੀਆਂ ਸੀ। ਪਰ ਮੇਨ ਜਿਹੜਾ ਮੋਟਿਵ ਆ ਉਹ ਇਹੀ ਆ ਵੀ ਲੋਕ ਅਵੇਅਰ ਹੋਣ, ਹੈ ਨਾ, ਲੋਕ ਜਾਗਰੂਕ ਹੋਣ, ਲੋਕ ਉਸ ਤਰ੍ਹਾਂ ਦੇ ਬਣਨ ਜਿਸ ਤਰ੍ਹਾਂ ਦੇ ਸਾਡੇ ਦਾਦੇ ਪੜਦਾਦੇ ਹੁੰਦੇ ਸੀ, ਵੱਡ ਵਡੇਰੇ ਹੁੰਦੇ ਸੀ ਸਾਡੇ। ਤੇ ਉਹ ਫਿਲਮ ਦੇ ਵਿੱਚ ਵੀ ਤੁਸੀਂ ਇਹੀ ਮੈਸੇਜ ਦਿੱਤਾ। ਸ਼ੁਕਰੀਆ, thank you. ਮੈਂ ਆਪਣੀ ਫੈਮਿਲੀ ਦੇ ਸਾਰੇ ਮੈਂਬਰਾਂ ਨੂੰ ਵੀ ਮਿਲਾਉਣਾ ਚਾਹੁੰਦਾ ਤੁਹਾਡੇ ਨਾਲ। ਆਇਓ ਭੈਣ ਜੀ, ਅੱਗੇ ਆ ਜਾਓ। ਅਮਨ ਅੱਗੇ ਆਓ ਸਾਰੇ। ਜੋਤ ਬੱਚਿਓ ਆਓ ਅੱਗੇ ਪੁੱਤ। ਬਾਪੂ ਗੋਪਾਲ ਸਰਪੰਚ ਸਾਹਿਬ,
ਇਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਮਿਲ ਲੈਂਦੇ ਸਾਰੇ।
ਓਕੇ ਬੈਠ ਜਾਓ ਫਿਰ ਥੋੜਾ ਜਿਹਾ, ਉੱਦਾਂ ਹੀ ਬੈਠ ਜਾਓ, ਇੱਥੇ ਹੀ ਆ ਜਾਂਦੇ ਕਹਿੰਦੇ ਤੁਸੀਂ ਆ ਜਾਂਦੇ।
ਸਾਰਿਆਂ ਨੂੰ ਬਿਠਾ ਹੀ ਲੈ, ਅਸੀਂ ਸਾਰਿਆਂ ਨੂੰ ਐਂ ਵਿੱਚ ਮਿਲ।
ਪੁੱਤ ਰਾਹ ਛੱਡ ਦਿਓ। ਇਹ ਭੈਣ ਨੇ, ਛਾਬੜਾ ਭੈਣ ਜੀ ਨੇ ਜੀ, ਤੇ ਇਹਨਾਂ ਨੇ, ਇਹ ਨਿਸ਼ੀ ਸੇਠੀ ਭੈਣ ਜੀ ਨੇ, ਜਿਹਨੇ ਇਹ ਓਨਰ ਨੇ ਇੱਥੋਂ ਦੇ ਥੀਏਟਰ ਦੇ, ਇਹ ਪੌਂਡੀ ਚੱਡਾ ਜੀ ਦੇ ਸਿਸਟਰ ਨੇ, ਤੇ ਇਹਨਾਂ ਨੇ ਅੱਜ ਦਾ ਇਹ ਸਪਾਂਸਰ ਕੀਤਾ ਸਾਨੂੰ ਸਾਰਾ।
Thank you, thank you, thank you organise ਕਰਨ ਲਈ।
Thank you ਜੀ, thank you, thank you ਤੁਹਾਡਾ।
ਜੀ। ਮੈਂ ਬੱਚਿਆਂ ਨਾਲ ਗੱਲ ਕਰਦੇ, ਮੈਂ ਕਿਹਾ ਅਗਲੀ ਵਾਰ ਜਦੋਂ ਆਪਾਂ ਹਜ਼ੂਰ ਸਾਹਿਬ ਜਾਣਾ, ਮੈਂ ਕਿਹਾ ਆਪਾਂ ਨੂੰ ਸਾਧੂ ਸਿੰਘ ਉੱਥੇ ਮਿਲੂਗਾ। ਤੇ ਜੀ ਮੈਂ ਇੱਥੇ ਹੀ ਹਾਂ, ਤੇ ਉਹ ਚੀਜ਼ ਦਿਲ ਤੇ ਅਸਰ ਕਰੀ ਹੈ ਜੀ।
ਮੈਂ ਇੱਥੇ ਹੀ ਆ।
ਪ੍ਰਿੰਸੇ ਬਾਈ ਬਹੁਤ ਚੰਗਾ ਲੱਗਿਆ।
Thank you, thank thank you, ਸ਼ੁਕਰੀਆ।
ਹਾਂ ਹਾਂ ਲੈ ਇਹ ਵੀ ਇਹ ਸਾਡੇ ਬੱਚੇ ਦੇ ਮੰਮੀ ਪਾਪਾ ਹੈ ਨਹੀਂ ਜੀ। ਸਿਰ ਦੇ ਵਿੱਚ ਬੱਚੇ ਦੇ ਕੀੜੇ ਪਏ ਜਦੋਂ ਲੈ ਕੇ ਆਏ ਸੀ ਅਸੀਂ ਹਰਿਆਣੇ ਤੋਂ।
ਮੈਮ, ਮਨੁੱਖਤਾ ਦੀ ਸੇਵਾ ਦੇ ਪਰਿਵਾਰ ਨੂੰ ਮਿਲ ਕੇ ਆਏ ਹੋ, ਕਿਹੋ ਜਿਹਾ ਫੀਲ ਹੋਇਆ?
ਸਾਡੇ ਕੋਲ ਸ਼ਬਦ ਹੀ ਨਹੀਂ ਹੈ ਕਿ ਠੀਕ ਹੈ, ਅਸੀਂ ਤਾਂ ਇੱਕ ਫਿਲਮ ਬਣਾਈ, ਉਸ 'ਚ ਐਕਟ ਕੀਤਾ, ਪਰ ਜਿਸ ਤਰ੍ਹਾਂ ਦੇ ਕਿਰਦਾਰ ਅਸੀਂ ਲੋਕਾਂ ਨੇ ਨਿਭਾਏ ਤਾਂ ਉਹ ਸਾਨੂੰ ਸਾਡੇ ਸਾਹਮਣੇ ਨਜ਼ਰ ਆਏ ਤਾਂ ਮਨ ਥੋੜ੍ਹਾ ਭਰ ਗਿਆ, ਭਾਵੁਕ ਹੋਇਆ ਕਿ ਜੋ ਉਹ ਕਰ ਰਹੇ ਨੇ ਉਸ ਤੋਂ ਉੱਪਰ ਕੁਛ ਨਹੀਂ ਹੈ।
ਹੂੰ ਹੂੰ ਹੂੰ
ਸਾਡੀਆਂ ਫਿਲਮਾਂ ਦੇ ਵਿੱਚ ਵੀ ਇਹ ਦਿਖਾਉਣ ਦਾ ਤੁਸੀਂ ਆਪ ਹੀ ਦੇਖਦੇ ਹੋ ਕਿ ਜਿਹੜੀ ਸਾਧੂ ਸਿੰਘ ਦੀ ਸਟੋਰੀ ਕਹਾਣੀ ਹੁੰਦੀ ਹੈ ਉਹ ਸਾਡੀਆਂ ਅੱਖਾਂ ਦੇ ਸਾਹਮਣੇ ਸੀ।
ਹੂੰ ਜੀ ਜੀ, ਅਸੀਂ ਤੁਹਾਡੀਆਂ ਅੱਖਾਂ ਨਮ ਹੁੰਦੀਆਂ ਵੀ ਦੇਖੀਆਂ।
ਤਾਂ ਜੀ ਉਹ ਸੁਭਾਵਿਕ ਹੈ ਕਿ ਜਦੋਂ ਇਹੋ ਜਿਹੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ, ਅਸੀਂ ਕਹਿੰਦੇ ਹਾਂ ਕਿ ਬਹੁਤ ਬੜਾ ਉਪਰਾਲਾ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਅਤੇ ਜੇ ਸਾਡੀਆਂ ਫਿਲਮਾਂ ਦੇ ਨਾਲ ਜੇ ਉਹਨਾਂ ਦੇ ਚਿਹਰਿਆਂ 'ਤੇ ਥੋੜ੍ਹੀ ਜਿਹੀ ਵੀ ਖੁਸ਼ੀ ਆਉਂਦੀ ਹੈ ਤਾਂ ਫਿਰ ਅਸੀਂ ਸਮਝਦੇ ਹਾਂ ਵੀ ਅਸੀਂ ਕਾਮਯਾਬ ਹੋ ਗਏ।
ਹੂੰ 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 ਜੀ ਸਰ, ਜਿਹੋ ਜਿਹਾ ਕਿਰਦਾਰ ਤੁਸੀਂ ਫਿਲਮ ਦੇ ਵਿੱਚ ਨਿਭਾਇਆ ਹੈ, ਉਹੋ ਜਿਹੇ ਲੋਕਾਂ ਨਾਲ ਅੱਜ ਤੁਸੀਂ ਮਿਲੇ ਹੋ, ਕਿਵੇਂ ਮਹਿਸੂਸ ਹੋਇਆ?
ਅਸਲ 'ਚ ਇਹਦੇ 'ਚ ਸ਼ਬਦ ਹੀ ਹੈ ਨਹੀਂ ਗੇ। ਉੱਥੇ ਅਸੀਂ ਪਹਿਲਾਂ ਵੀ ਗਏ ਸੀਗੇ, ਉਦੋਂ ਵੀ ਮਨ ਭਰਿਆ ਆਇਆ ਸੀ। ਫਿਰ ਫਿਲਮ 'ਚ ਕਰੈਕਟਰ ਉੱਦਾਂ ਦਾ ਸੀਗਾ ਤੇ ਅੰਦਰ ਹੁਣ ਅਸੀਂ ਜਦੋਂ ਮਿਲੇ ਆ, ਉਹੀ ਮੈਂ ਗੱਲ ਕਰਦਾ ਸੀ ਮਿੰਟੂ ਬਾਈ, ਉਹ ਇੰਨੀ ਐਡੀ ਸੇਵਾ ਭਾਵਨਾ, ਇੰਨਾ ਵੀ ਹੋ ਸਕਦਾ, ਉਹ ਦੇਖ ਕੇ ਵੀ ਸਲਾਮ ਆ ਉਸ ਬੰਦੇ ਨੂੰ, ਸਲੂਟ ਆ ਵੀ ਇੰਨਾ 700 ਬੰਦਾ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਫਿਲਮ ਰਾਹੀਂ ਦਿੱਤਾ ਮੈਸੇਜ। ਫਿਲਮ ਦੇਖੋ, ਉਹਦੇ ਪਤਾ ਚੱਲੂ।
ਅਸੀਂ ਫਿਲਮ ਜਿਹੜੀ ਇਹ ਅਰਦਾਸ ਬਣੀ ਹੈ, ਉਹਦੇ ਰਾਹੀਂ ਉਹ ਮੈਸੇਜ ਦਿੱਤੇ ਨੇ। ਇਹ ਇਹਨਾਂ ਦੇ ਲਈ ਨੇ। ਤੁਸੀਂ ਆਪਣੇ ਸਾਹਮਣੇ ਕਰੈਕਟਰ ਦੇਖੇ ਨੇ, ਤਾਂ ਇਹ ਇੱਕ ਲੋਕਾਂ ਦੀ ਆਮ ਜਰਨੀ ਹੈ ਫਿਲਮ, ਤੇ ਸਾਰਿਆਂ ਨੂੰ ਦੇਖਣੀ ਵੀ ਚਾਹੀਦੀ ਹੈ।